ਜਿਹੜੀ ਕੋਠੀ ਦੀ ਫੋਟੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ, ਤੁਹਾਡੇ ਵਾਸਤੇ ਆਹ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਇਹਦੀ ਵੀਡੀਓ ਵੀ ਆਪਣੇ ਕੋਲੇ ਪਹੁੰਚੀ ਆ, ਸਾਰੀ ਆਪਾਂ ਗੱਲ ਕਰਦੇ ਹਾਂ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ, ਜਿਹੜੇ ਓਨਰ ਨੇ, ਜਿਹੜਾ ਪਰਿਵਾਰ ਆ, ਸਾਰਾ ਟੱਬਰ ਹੈ, ਬਾਹਰ ਰਹਿੰਦਾ ਜੀ। ਤੇ ਬਾਹਰ ਰਹਿਣ ਕਰਕੇ ਇਹਨਾਂ ਨੂੰ ਕੋਠੀ ਦੀ ਇੱਥੇ ਲੋੜ ਹੈ ਨਹੀਂ, ਤਾਂ ਕਰਕੇ ਜਿਹੜੀ ਆਹ ਕੋਠੀ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਸੇਲ ਕਰਨੀ ਹੈ। ਬਾਕੀ ਆਪਾਂ ਪੂਰੀ ਗੱਲ ਕਰਾਂਗੇ ਜੀ। ਤੇ ਆਪਣੇ ਕੋਲੇ ਕੋਠੀ ਜਿਹੜੀ ਪਹੁੰਚੀ ਹੈ 6 ਮਰਲੇ ਜਗ੍ਹਾ 'ਚ ਪਹੁੰਚੀ ਹੈ ਤੇ ਡਬਲ ਸਟੋਰੀ ਬਣੀ ਹੋਈ ਹੈ। ਤੇ ਕੋਠੀ ਆਪਣੇ ਕੋਲੇ ਪਹੁੰਚੀ ਹੈ ਜਲੰਧਰ ਏਰੀਆ 'ਚੋਂ। ਤੁਹਾਡੇ ਨਾਲ ਸਾਰੀ ਆਪਾਂ ਗੱਲ ਕਰਾਂਗੇ, ਤੁਹਾਨੂੰ ਵੀਡੀਓ ਪੂਰੀ ਦਿਖਾਵਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਮਕਾਨ ਹੈ, ਘਰ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਨੀਚੇ ਬਾਰ-ਬਾਰ ਚੱਲਦਾ ਰਹਿੰਦਾ 7380 ਪੂਰਾ 26173, ਤੁਹਾਨੂੰ ਸਾਰਿਆਂ ਨੂੰ ਮਿਲ ਗਿਆ ਹੋਊਗਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਵਧੀਆ ਕੋਠੀ ਬਣੀ ਹੋਈ ਹੈ, ਕਮਰੇ ਕੁਮਰੇ ਬਹੁਤ ਵਧੀਆ ਬਣੇ ਹੋਏ ਨੇ ਤੇ ਵਧੀਆ ਗੱਲਬਾਤ ਹੈ। ਸਾਰੀ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ ਤੇ ਵਧੀਆ ਕਿਚਨ ਆਪਾਂ ਨੂੰ ਮਿਲ ਜੂਗਾ, ਵਧੀਆ ਬੈੱਡਰੂਮ ਮਿਲ ਜਾਣਗੇ ਤੇ ਸਾਰਾ ਕੰਮ ਟੋਟਲ ਹੀ ਕੋਠੀ ਦਾ ਇਹਨਾਂ ਨੇ ਕਰਵਾਇਆ ਹੋਇਆ। ਆਪਣੇ ਕੋਲੇ ਕੋਠੀ ਆਹ ਜਲੰਧਰ ਏਰੀਆ 'ਚੋਂ ਪਹੁੰਚੀ ਹੈ, ਫੇਸ 2। ਤੇ ਆਪਾਂ ਜੇ ਗੱਲ ਕਰੀਏ ਕੋਠੀ ਦੀ ਤਾਂ ਗਰਾਊਂਡ ਫਲੋਰ 'ਚ ਆਪਾਂ ਨੂੰ 2 ਬੈੱਡਰੂਮ, ਕਿਚਨ, ਬਾਥਰੂਮ ਤੇ ਸੈਕਿੰਡ ਫਲੋਰ ਤੇ ਆਹੀ ਕੁਛ ਉੱਪਰ ਬਣਿਆ ਹੋਇਆ ਜੀ। ਠੀਕ ਹੈ ਜੀ, ਬਾਕੀ ਵਧੀਆ ਕੋਠੀ ਹੈ, ਜਾ ਕੇ ਤੁਸੀਂ ਦੇਖਣੀ ਹੋਵੇ ਤਾਂ ਜਾ ਕੇ ਦੇਖ ਸਕਦੇ ਹੋ। 6 ਮਰਲੇ ਜਗ੍ਹਾ ਵੀ ਵਧੀਆ, ਬਾਕੀ ਜਿੱਥੇ ਕੋਠੀ ਬਣੀ ਹੋਈ ਹੈ ਏਰੀਆ ਬਹੁਤ ਚੰਗਾ ਜੀ ਤੇ ਰੇਟ ਵੀ ਉੱਥੇ ਚੰਗਾ ਹੀ ਹੈ, ਕਿਉਂਕਿ ਜਲੰਧਰ 'ਚ ਤੁਹਾਨੂੰ ਪਤਾ ਹੀ ਹੈ ਜੀ ਰੇਟ। ਤੇ ਮਾਲਕ ਨੇ ਜਿਹੜਾ ਆਪਣੇ ਕੋਲੇ ਰੇਟ ਲਾ ਕੇ ਭੇਜਿਆ 85 ਲੱਖ ਰੁਪਈਆ ਲਾ ਕੇ ਭੇਜਿਆ। ਬਾਕੀ ਕਹਿੰਦੇ ਸੀਗੇ ਨੀਚੇ ਉੱਪਰ ਕਰ ਲਾਂਗੇ ਰੇਟ ਬਹਿ ਕੇ, ਇੱਕ ਵਾਰੀ ਸਿਰਫ ਡਿਮਾਂਡ ਹੈ ਜੀ। ਜੇ ਕਿਸੇ ਨੂੰ ਕੋਠੀ ਆਹ ਪਸੰਦ ਆਈ ਹੋਵੇ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕੋਠੀ ਹੈ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ 7973314551। ਦੁਬਾਰਾ ਫਿਰ ਤੋਂ ਮੈਂ ਮੋਬਾਈਲ ਨੰਬਰ ਕਨਫਰਮ ਤੁਹਾਨੂੰ ਕਰਵਾ ਦਿੰਦਾ ਜੀ, 7973314551 ਇਹ ਮਾਲਕ ਦਾ ਨੰਬਰ ਹੈ। ਤੁਸੀਂ ਗੱਲ ਕਰਨੀ ਹੋਵੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਸਿੱਧੀ ਗੱਲ ਕਰ ਸਕਦੇ ਹੋ।
ਤੇ ਗੱਲ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਆਪੇ ਕਰ ਲਿਓ ਜਾ ਕੇ, ਕਿਸੇ ਨੇ ਦੇਖਣੀ ਹੋਵੇ, ਕਿਉਂਕਿ ਜਲੰਧਰ ਏਰੀਆ 'ਚੋਂ ਆਪਣੇ ਕੋਲੇ ਬਹੁਤ ਜ਼ਿਆਦਾ ਮੰਗ ਆ ਰਹੀ ਸੀਗੀ ਤੇ ਕਮੈਂਟ ਆਪਾਂ ਪੜ੍ਹਦੇ ਹੁੰਦੇ ਹਾਂ, ਅੱਜ ਵੀ ਅੱਗੇ ਪੜ੍ਹਾਂਗੇ। ਤੁਹਾਨੂੰ ਪਤਾ ਹੀ ਹੈ ਜੀ, ਕਮੈਂਟਾਂ 'ਚ ਤੁਸੀਂ ਜੋ ਵੀ ਕੁਝ ਲਿਖਦੇ ਹੋ ਤੁਹਾਡਾ ਆਪਾਂ ਰਿਪਲਾਈ ਕਰਦੇ ਹੁੰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਕਮੈਂਟ ਕਰਨਾ ਚਾਹੁੰਦੇ ਹੋ, ਕੋਈ ਗੱਲਬਾਤ ਕਰਨੀ ਹੈ, ਕੁਝ ਪੁੱਛਣਾ ਹੈ, ਤੁਸੀਂ ਕਮੈਂਟ ਲਿਖ ਸਕਦੇ ਹੋ ਤੇ ਆਪਾਂ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ ਜੀ। ਬਾਕੀ ਆਪਾਂ ਰਿਪਲਾਈ ਤੁਹਾਡਾ ਕਰਾਂਗੇ ਅੱਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰਨਾ ਨਾ ਭੁੱਲਿਓ। ਸਾਰੇ ਜਣੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ, ਤੁਸੀਂ ਦੇਖ ਰਹੇ ਹੋ ਤੇ ਬਹੁਤ ਵਧੀਆ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ। ਤੇ ਵਧੀਆ ਵੀਡੀਓ ਮੇਰੇ ਵੱਲੋਂ ਮੈਂ ਕੋਈ ਕਮੀ ਪੇਸ਼ੀ ਨਹੀਂ ਛੱਡੀ, ਬਸ ਥੋੜ੍ਹੀ ਜਿਹੀ ਕਮੀ ਰਹਿ ਗਈ, ਜਿਹੜੀ ਆਪਣੇ ਕੋਲੇ ਵੀਡੀਓ ਮਾਲਕ ਨੇ ਕੋਠੀ ਦੀ ਬਣਾ ਕੇ ਭੇਜੀ ਹੈ, ਉਹ ਫੋਨ ਨੂੰ ਟੇਢਾ ਕਰਕੇ ਨਹੀਂ ਬਣਾ ਕੇ ਭੇਜੀ। ਜੇ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਈ ਹੁੰਦੀ ਤਾਂ ਬਹੁਤ ਚੰਗੀ ਵੀਡੀਓ ਰਹਿਣੀ ਸੀਗੀ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ ਕੋਠੀ ਕਿਹੋ ਜਿਹੀ ਹੈ, ਕੀ ਕੁਝ ਬਣਿਆ ਹੋਇਆ, ਐਸਟੀਮੇਟ ਹੋ ਗਿਆ ਹੋਊਗਾ। ਬਾਕੀ ਜਾ ਕੇ ਤਾਂ ਦੇਖਣਾ ਪਊਗਾ ਜਿਹਨੇ ਖਰੀਦਣੀ ਹੈ, ਕਿਉਂਕਿ ਫੋਟੋਆਂ 'ਚ ਜਾਂ ਵੀਡੀਓ 'ਤੇ ਇੰਨਾ ਖਾਸ ਪਤਾ ਨਹੀਂ ਲੱਗਦਾ ਹੁੰਦਾ। ਜਾ ਕੇ ਆਪਾਂ ਦੇਖਾਂਗੇ ਆਪਦੀ ਅੱਖਾਂ ਨਾਲ, ਉਦੋਂ ਹੀ ਗੱਲਬਾਤ ਬਣਦੀ ਹੁੰਦੀ ਹੈ। ਬਾਕੀ ਐਸਟੀਮੇਟ ਮਿਲ ਜਾਂਦਾ ਜੀ ਵੀਡੀਓ ਤੇ ਫੋਟੋਆਂ 'ਚ, ਉਹ ਤੁਹਾਨੂੰ ਮਿਲ ਹੀ ਗਿਆ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਬੇਨਤੀ ਵਾਲੀ ਗੱਲ ਹੈ ਜੀ, ਇੱਕ ਤਾਂ ਰੇਟ ਜਾਇਜ਼ ਜਿਹਾ ਲਾ ਕੇ ਭੇਜਿਆ ਕਰੋ, ਦੂਜੀ ਗੱਲ ਜਿਹੜੀ ਵੀਡੀਓ ਬਣਾਉਣੀ ਹੋ ਬਿਲਕੁਲ ਆਰਾਮ ਨਾਲ, ਫੋਨ ਨੂੰ ਜ਼ਿਆਦਾ ਹਿਲਾਇਆ ਨਾ ਕਰੋ ਜੀ, ਬਿਲਕੁਲ ਆਰਾਮ ਨਾਲ ਟਿਕਾ ਕੇ ਪੂਰੇ ਟੌਪ ਦੀ ਪੂਰੇ ਪਿਆਰ ਨਾਲ ਵਧੀਆ ਵੀਡੀਓ ਬਣਾਇਆ ਕਰੋ। ਪਹਿਲਾਂ ਤਾਂ ਬਾਹਰ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ, ਫਰੰਟ ਦਿਖਾਇਆ ਕਰੋ ਪੂਰਾ, ਤੇ ਵਧੀਆ ਤਰੀਕੇ ਨਾਲ ਬਿਲਕੁਲ ਆਰਾਮ ਨਾਲ ਵੀਡੀਓ ਬਣਾਇਆ ਕਰੋ, ਘੱਟ ਤੋਂ ਘੱਟ 4 ਤੋਂ 5 ਮਿੰਟ ਦੀ ਜੀ। ਠੀਕ ਹੈ ਜੀ। ਤੇ ਵਧੀਆ ਤਰੀਕੇ ਨਾਲ ਵਧੀਆ ਵੀਡੀਓ ਬਣਾਉਂਗੀ, ਦੇਖਣ ਵਾਲੇ ਨੂੰ ਵੀ ਚੰਗਾ ਲੱਗੂਗਾ, ਜਿਹਨੇ ਖਰੀਦਣੀ ਹੋਊਗੀ ਉਹਨੂੰ ਵੀ ਪੂਰੀ ਜਾਣਕਾਰੀ ਪਹਿਲਾਂ ਮਿਲ ਜੂਗੀ। ਚਲੋ ਜਾ ਕੇ ਤਾਂ ਦੇਖਣੀ ਪੈਂਦੀ ਆ, ਜਾਣਕਾਰੀ ਪਹਿਲਾਂ ਚੰਗੀ ਤਰ੍ਹਾਂ ਮਿਲ ਜੇ ਗੱਲ ਵੱਖਰੀ ਹੁੰਦੀ ਹੈ ਜੀ। ਬਾਕੀ ਤੁਸੀਂ ਸਾਰੇ ਜਣੇ ਸਮਝਦਾਰ ਹੋ, ਮੈਥੋਂ ਵੱਡੇ ਹੋ ਜੀ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਕੋਠੀ ਤੁਸੀਂ ਦੇਖ ਲਈ ਤੇ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੋ ਜਿਹੀ ਕੋਠੀ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਜੀ। ਮੈਂ ਉਡੀਕ ਕਰੂੰਗਾ ਤੁਹਾਡੇ ਕਮੈਂਟਾਂ ਦੀ। ਠੀਕ ਹੈ ਜੀ। ਬਾਕੀ ਹੁਣ ਆਪਾਂ ਕਮੈਂਟ ਪੜ੍ਹਦੇ ਹਾਂ ਜਿਹੜੇ ਤੁਸੀਂ ਭੇਜੇ ਹੋਏ ਆ। ਪਹਿਲਾ ਕਮੈਂਟ ਆਪਣੇ ਕੋਲੇ ਜਿਹੜਾ ਪਹੁੰਚਿਆਗਾ, ਇਹਨਾਂ ਦਾ ਨਾਮ ਹੈ ਸੰਜਮ ਕੁਮਾਰ। ਇਹਨਾਂ ਨੇ ਕਿਹਾ, ਵੀ ਕੋਠੀ ਦੱਸਿਓ ਕਿੱਥੇ ਆ। ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ ਜੀ, ਵਿੱਚ ਉਹਦੇ ਲਿਖਿਆ ਹੋਇਆ, ਦੱਸਿਆ ਹੋਇਆ ਵੀ ਕਿੱਥੇ ਕੋਠੀ ਹੈ, ਤੁਸੀਂ ਵੀਡੀਓ ਚੈੱਕ ਕਰ ਲਓ ਜੀ। ਰਣਜੀਤ ਸਿੰਘ ਇਹਨਾਂ ਨੇ ਕਿਹਾ ਨਾਭੇ ਵਿੱਚ ਕੋਈ ਵਧੀਆ ਹਾਊਸ ਹੋਵੇ ਤਾਂ ਸ਼ੇਅਰ ਕਰਿਓ ਜ਼ਰੂਰ ਜੀ। ਅਗਲਾ ਕਮੈਂਟ ਆਪਣੇ ਕੋਲੇ ਜਿਹੜਾ ਪਹੁੰਚਿਆ, ਇਹਨਾਂ ਦਾ ਨਾਮ ਹੈ ਜੀ, ਇਹਨਾਂ ਦਾ ਨਾਮ ਹੈ ਅਮਨ ਸੰਧੂ। ਇਹਨਾਂ ਨੇ ਕਿਹਾ ਮਲੋਟ 'ਚ ਹੈਗਾ ਵੀਰੇ ਕੋਈ? ਮਲੋਟ ਏਰੀਆ 'ਚੋਂ ਆਪਣੇ ਕੋਲੇ ਸ਼ਾਇਦ ਇੱਕ ਅੱਧਾ ਮਕਾਨ ਆਇਆ ਪਿਆ ਤੇ ਕੰਡੀਸ਼ਨ ਮਕਾਨ ਦੀ ਜਾਂ ਰੇਟ ਮੈਨੂੰ ਹਲੇ ਕਨਫਰਮ ਨਹੀਂ ਹੈਗਾ, ਮੈਂ ਚੈੱਕ ਕਰਕੇ ਦੱਸ ਦੂੰਗਾ ਜਾਂ ਫਿਰ ਸਿੱਧੀ ਵੀਡੀਓ ਪਾ ਦੂੰਗਾ, ਤੁਸੀਂ ਚੈੱਕ ਕਰ ਲਿਓ ਜੀ। ਅਗਲੀ ਵੀਡੀਓ ਆਪਣੇ ਕੋਲੇ ਨਿਰਮਲ ਸਿੰਘ ਆ ਵੀਡੀਓ ਨੇ। ਅਗਲਾ ਕਮੈਂਟ ਜੀ ਨਿਰਮਲ ਸਿੰਘ ਜੀ ਨੇ ਕੀਤਾ। ਇਹਨਾਂ ਨੇ ਕਿਹਾ ਕੋਟਕਪੂਰੇ ਵਿੱਚ ਕੋਈ ਹੈ ਕੋਈ ਜਗ੍ਹਾ ਜਾਂ ਕੋਠੀ? ਕੋਟਕਪੂਰੇ ਏਰੀਆ ਚੋਂ ਆਪਾਂ ਵੀਡੀਓ ਤਾਂ ਕਈ ਪਾਈਆਂ ਹੋਈਆਂ ਜੀ, ਤੁਸੀਂ ਚੈੱਕ ਕਰ ਲਓ, ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਚੈੱਕ ਕਰੋਗੇ ਤੇ ਤੁਸੀਂ ਦੇਖ ਲਓ, ਵਿੱਚ ਨੰਬਰ ਹੋਊਗਾ ਮਾਲਕ ਦਾ, ਉਹਨਾਂ ਨਾਲ ਗੱਲ ਆਪੇ ਕਰ ਲਿਓ ਜੀ। ਅਗਲਾ ਆਪਣੇ ਕੋਲੇ ਜਿਹੜਾ ਕਮੈਂਟ ਪਹੁੰਚਿਆ, ਰਮੇਸ਼ ਕੁਮਾਰ ਇਹਨਾਂ ਦਾ ਨਾਮ ਹੈ। ਇਹਨਾਂ ਨੇ ਕਿਹਾ ਗੁੱਡ ਜੋਬ, ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਆਪਣੇ ਕੋਲੇ ਵਿਜੇ ਦਾ, ਇਹਨਾਂ ਨੇ ਕਿਹਾ ਪਠਾਨਕੋਟ। ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ ਪਠਾਨਕੋਟ ਤੋਂ ਵੀ ਵੀਡੀਓ ਜੀ। ਬਾਕੀ ਅੱਜ ਲਈ ਬਸ ਇੰਨੇ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਨੀਚੇ ਇੱਕ Subscribe ਦਾ ਬਟਨ ਹੈ ਜੀ, ਉਹਨੂੰ ਸਾਰੇ ਜਣੇ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਕਿਹੜੇ ਏਰੀਆ 'ਚੋਂ ਆਪਾਂ ਕੋਠੀ ਘਰ ਮਕਾਨ ਲੈ ਕੇ ਪਹੁੰਚੀਏ, ਦੱਸਿਓ ਮੈਨੂੰ ਜ਼ਰੂਰ। ਤੇ ਜਲਦੀ ਮਿਲਦੇ ਹਾਂ ਜੀ ਆਪਾਂ, ਤੇ ਤਬ ਲਈ ਖੁਸ਼ ਰਹੋ, ਆਪਣੇ ਘਰੇ ਰਹੋ ਤੇ ਪਰਿਵਾਰ 'ਚ ਹੀ ਰਹੋ ਜੀ।